ਇਹਦੇ ਐਕਟ 'ਚ ਇਹਨਾਂ ਨੇ ਕੀ ਲਿਖਿਆ ਕਿ ਜਿਹੜਾ ਬੇਅਦਬੀ ਕਰੂਗਾ, ਜੇ ਉਹਦੀ ਕੋਈ ਵੀ ਮਦਦ ਕਰਦਾ ਹੈ, ਉਹਨੂੰ ਵੀ ਉਸ ਕੇਸ 'ਚ ਅੰਦਰ ਕੀਤਾ ਜਾਊਗਾ। ਫਿਰ ਮੁੱਖ ਮੰਤਰੀ ਜੀ, ਕੇਜਰੀਵਾਲ ਸਾਹਿਬ, ਸਭ ਤੋਂ ਪਹਿਲੇ ਤੁਹਾਡੇ ਤੇ ਪਰਚਾ ਹੋਣਾ ਚਾਹੀਦਾ ਹੈ। ਤੁਸੀਂ ਬੇਅਦਬੀ ਕਰਨ ਵਾਲੇ ਜਿਹੜਾ ਕਨਵਿਕਟਡ ਹੈ, ਜਿਹਨੂੰ ਤੁਸੀਂ ਆਹ ਦੇਖੋ ਚਾਕਲੇਟ ਖਵਾ ਰਹੇ ਹੋ, ਆਹ ਮਠਾਈਆਂ ਖਵਾ ਰਹੇ ਹੋ, ਤੁਸੀਂ ਖਵਾ ਰਹੇ ਹੋ ਇਸ ਬੰਦੇ ਨੂੰ ਜਿਹਨੇ ਤੁਹਾਡੇ ਕਹਿਣ ਤੇ ਬੇਅਦਬੀ ਕੀਤੀ ਕੁਰਾਨ ਸ਼ਰੀਫ ਦੀ, ਉਹ ਕਨਵਿਕਟ ਵੀ ਹੋ ਗਿਆ ਹੈ। ਤੁਹਾਨੂੰ ਅੰਦਰ ਹੋਣਾ ਦੇਣਾ ਚਾਹੀਦਾ ਤੁਹਾਡੇ ਪਰਚਾ, ਕਿਉਂਕਿ ਤੁਸੀਂ ਐਸੇ ਹੀ ਬੰਦੇ ਨੂੰ ਵਾਪਸ ਟਿਕਟ ਦਿੱਤੀ, ਐਸੇ ਹੀ ਬੰਦੇ ਨੂੰ ਬਚਾਉਣ ਵਾਸਤੇ ਤੁਸੀਂ ਪੰਜਾਬ ਦੇ ਅਫਸਰਾਂ ਨੂੰ, ਡੀਸੀ ਨੂੰ ਵਰਤ ਕੇ ਪਟੀਸ਼ਨ ਕਰਾਈ। ਤੇ ਵੱਡੀ ਗੱਲ ਹੈ, ਇਹਨੂੰ ਬਚਾਉਣ ਵਾਸਤੇ ਕੌਣ ਦੋ ਵਕੀਲ ਖੜੇ ਹੋਏ? ਹਰਜੋਤ ਬੈਂਸ ਤੇ ਆ ਜਿਹੜਾ ਆਪਣਾ ਫਾਈਨੈਂਸ ਮਿਨਿਸਟਰ ਹੈ ਹਰਪਾਲ ਚੀਮਾ। ਆਹ ਕੋਰਟ ਦਾ ਆਫੀਸ਼ੀਅਲ ਰਿਕਾਰਡ ਹੈ। ਇਹਦਾ ਮਤਲਬ ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਤੇ ਇਹ ਹਰਜੋਤ ਬੈਂਸ ਤੇ ਆਹ ਪੰਜਾਬ ਦੇ ਕੈਬਨਿਟ ਕਿਉਂ ਰੱਖੇ ਆ? ਕਿਉਂ ਨਹੀਂ ਇਹਨਾਂ ਦਾ ਇਹਨੂੰ ਕੱਢ ਕੇ ਅੰਦਰ ਇਹਨੂੰ ਅਸਤੀਫਾ ਦਿੱਤਾ ਜਾਂਦਾ? ਪੰਜਾਬ ਦੀ ਜਨਤਾ ਨੂੰ ਸੋਚਣ ਦੀ ਲੋੜ ਹੈ, ਆਪਣੇ ਕੌਣ ਹੈ ਤੇ ਬਾਹਰ ਕੌਣ ਹੈ। ਜੇ ਸੁਪਰੀਮ ਕੋਰਟ ਦੀ ਜਾਂ ਹਾਈ ਕੋਰਟ ਸਿਟਿੰਗ ਜੱਜ ਦੀ ਇਨਕੁਆਇਰੀ ਹੋ ਜੂਗੀ, ਮੈਂ ਤੁਹਾਨੂੰ ਲਿਖ ਕੇ ਦੇ ਸਕਦਾ ਹਾਂ, ਆ ਝਾੜੂ ਵਾਲਿਆਂ ਦਾ ਹੱਥ 100% ਹੋਣਾ ਹੈ ਆ ਬੇਅਦਬੀ ਪੰਜਾਬ ਚ ਕਰਨ ਤੇ। ਸ਼ੁਰੂਆਤ ਚ ਸਾਰਾ ਇਹਨਾਂ ਨੇ ਪ੍ਰੋਗਰਾਮ ਹੋਣਾ ਹੈ, ਕਿਉਂਕਿ ਇਹਨਾਂ ਦੀ ਸੋਚ ਹੈ, ਇਹਨਾਂ ਦੀ ਸੋਚ ਰਹੀ ਹੈ ਕਿ ਕਿਸੇ ਹਾਲਤ 'ਚ ਅਸੀਂ ਸਰਕਾਰ ਬਣਾਉਣੀ ਹੈ ਤੇ ਇਸ ਕਿਸੇ ਹਾਲਤ ਵਾਸਤੇ ਕੁਝ ਵੀ ਕਰ ਸਕਦੇ ਹੈ। ਤੋ ਇਸ ਕਰਕੇ ਜੇ ਆਹ ਨਹੀਂ ਕਰਨਗੇ, ਅਸੀਂ ਵੀ ਹਾਈ ਕੋਰਟ ਨੂੰ ਲਿਖਾਂਗੇ ਕਿ ਇਹ ਸਾਰੇ ਜਿਹੜੀ ਜਿੰਨੀਆਂ ਬੇਅਦਬੀਆਂ ਹੋਈ ਹੈ, ਇੱਕ ਸਪੈਸ਼ਲ ਜੱਜ ਨੂੰ ਨਿਯੁਕਤ ਕੀਤਾ ਜਾਏ, ਜਿਹੜੇ ਸਾਰੀ ਇਨਕੁਆਇਰੀ ਕੀਤੀ ਜਾਏ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਊਗਾ ਕਿ ਆਹ ਬੇਅਦਬੀਆਂ ਸ਼ੁਰੂਆਤ ਤੇ ਉਹਦੇ ਬਾਅਦ ਜਿਹੜੀ ਫਾਲੋ ਅਪ ਹੋਈਆਂ, ਬੇਅਦਬੀਆਂ ਹੋਈਆਂ, ਇਹਨਾਂ ਮਗਰ ਆ ਦਿੱਲੀ ਵਾਲੀ ਪਾਰਟੀਆਂ ਹੈ, ਕਿਉਂਕਿ ਉਹ ਖੇਤਰੀ ਪਾਰਟੀ ਨੂੰ ਖਤਮ ਕਰਨ ਦੇ ਨਿਸ਼ਾਨਾ ਰੱਖ ਕੇ ਆਹ ਕੰਮ ਉਹਨਾਂ ਨੇ ਸ਼ੁਰੂ ਕੀਤਾ। ਤੇ ਐਡੇ ਬੇਸ਼ਰਮ ਹੈ ਕਿ ਐਕਟ ਲੈ ਕੇ ਆ ਰਿਹਾ ਹੈ ਤੇ ਐਕਟ 'ਚ ਕੀ ਲਿਖਿਆ? ਜਿਹੜਾ ਜਾਣ ਕੇ ਐਕਟ ਲਿਆਂਦਾ ਹੈ, ਉਹਦਾ ਦਿਖਾਉਣ ਵਾਸਤੇ ਫਿਰ ਸਿਲੈਕਟ ਕਮੇਟੀ 'ਚ ਕਿਉਂ ਭੇਜਿਆ ਕਿ 6 ਮਹੀਨੇ ਅਸੀਂ ਉਹਦੇ ਤੇ ਡਿਸਕਸ਼ਨ ਕਰਾਂਗੇ? 3.5 ਸਾਲ ਪਹਿਲੇ ਕਿਉਂ ਨਹੀਂ ਲੈ ਕੇ ਆਏ ਐਕਟ? ਤੁਹਾਡੇ ਕੋਲੇ 3.5 ਸਾਲ ਸੀ ਡਿਸਕਸ਼ਨ ਕਰਨ ਦੇ। ਆਹ ਇੱਕ ਡਰਾਮਾ ਸੀ, ਕਿਉਂਕਿ ਇਹਨਾਂ ਉੱਤੇ ਇੰਨੇ ਇਲਜ਼ਾਮ ਲੱਗੇ ਜਾਂਦੇ ਆ ਕਰਪਸ਼ਨ ਤੇ, ਜ਼ਮੀਨਾਂ ਕਬਜ਼ਾ ਕਰਨ ਤੇ, ਗੈਂਗਸਟਰ ਤੇ, ਪੈਸੇ ਲੈਂਦੇ, ਲੋਕਾਂ ਨੂੰ ਲੁੱਟਣ ਦੇ। ਆਪਣੇ ਲੋਕਾਂ ਦੇ ਮਨ ਡਾਇਰੈਕਸ਼ਨ ਚੇਂਜ ਕਰਨਾ ਚਾਹੁੰਦੇ ਸੀ। ਉਹ ਸੋਚਦੇ ਸੀ ਜਿਵੇਂ ਪਹਿਲੇ ਅਸੀਂ ਝੂਠ ਬੋਲ ਕੇ, ਡਰਾਮਾ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਅਸੀਂ ਵਾਪਸ ਸਰਕਾਰ ਲਿਆਂਦੀ ਤੇ ਲਿਆਂਦੀ, ਹੁਣ ਅਸੀਂ ਉਹ ਕੰਮ ਕਰਨਾ ਹੈ। ਪਰ ਇਹਦੇ ਐਕਟ 'ਚ ਇਹਨਾਂ ਨੇ ਕੀ ਲਿਖਿਆ ਕਿ ਜਿਹੜਾ ਬੇਅਦਬੀ ਕਰੂਗਾ, ਜੇ ਉਹਦੀ ਕੋਈ ਵੀ ਮਦਦ ਕਰਦਾ ਹੈ, ਉਹਨੂੰ ਵੀ ਉਸ ਕੇਸ 'ਚ ਅੰਦਰ ਕੀਤਾ ਜਾਊਗਾ। ਫਿਰ ਮੁੱਖ ਮੰਤਰੀ ਜੀ ਕੇਜਰੀਵਾਲ ਸਾਹਿਬ, ਸਭ ਤੋਂ ਪਹਿਲੇ ਤੁਹਾਡੇ ਤੇ ਪਰਚਾ ਹੋਣਾ ਚਾਹੀਦਾ ਹੈ। ਤੁਸੀਂ ਬੇਅਦਬੀ ਕਰਨ ਵਾਲੇ ਜਿਹੜਾ ਕਨਵਿਕਟਡ ਹੈ, ਜਿਹਨੂੰ ਤੁਸੀਂ ਆਹ ਦੇਖੋ ਚਾਕਲੇਟ ਖਵਾ ਰਹੇ ਹੋ, ਆਹ ਮਠਾਈਆਂ ਖਵਾ ਰਹੇ ਹੋ, ਇਸ ਤੁਸੀਂ ਖਵਾ ਰਹੇ ਹੋ ਇਸ ਬੰਦੇ ਨੂੰ ਜਿਹਨੇ ਤੁਹਾਡੇ ਕਹਿਣ ਤੇ ਬੇਅਦਬੀ ਕੀਤੀ ਕੁਰਾਨ ਸ਼ਰੀਫ ਦੀ, ਉਹ ਕਨਵਿਕਟ ਵੀ ਹੋ ਗਿਆ ਹੈ। ਤੁਹਾਨੂੰ ਅੰਦਰ ਹੋਣਾ ਦੇਣਾ ਚਾਹੀਦਾ ਤੁਹਾਡੇ ਪਰਚਾ, ਕਿਉਂਕਿ ਤੁਸੀਂ ਐਸੇ ਹੀ ਬੰਦੇ ਨੂੰ ਵਾਪਸ ਟਿਕਟ ਦਿੱਤੀ, ਐਸੇ ਹੀ ਬੰਦੇ ਨੂੰ ਬਚਾਉਣ ਵਾਸਤੇ ਤੁਸੀਂ ਪੰਜਾਬ ਦੇ ਅਫਸਰਾਂ ਨੂੰ, ਡੀਸੀ ਨੂੰ ਵਰਤ ਕੇ ਪਟੀਸ਼ਨ ਕਰਾਈ। ਤੇ ਵੱਡੀ ਗੱਲ ਹੈ, ਇਹਨੂੰ ਬਚਾਉਣ ਵਾਸਤੇ ਕੌਣ ਦੋ ਵਕੀਲ ਖੜੇ ਹੋਏ? ਹਰਜੋਤ ਬੈਂਸ ਤੇ ਆ ਜਿਹੜਾ ਆਪਣਾ ਫਾਈਨੈਂਸ ਮਿਨਿਸਟਰ ਹੈ ਹਰਪਾਲ ਚੀਮਾ। ਆਹ ਕੋਰਟ ਦਾ ਆਫੀਸ਼ੀਅਲ ਰਿਕਾਰਡ ਹੈ। ਇਹਦਾ ਮਤਲਬ ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਤੇ ਜੇ ਹਰਜੋਤ ਬੈਂਸ ਤੇ ਆਹ ਪੰਜਾਬ ਦੇ ਕੈਬਨਿਟ ਕਿਉਂ ਰੱਖੇ ਆ? ਕਿਉਂ ਨਹੀਂ ਇਹਨਾਂ ਦਾ ਇਹਨੂੰ ਕੱਢ ਕੇ ਅੰਦਰ ਇਹਨੂੰ ਅਸਤੀਫਾ ਦਿੱਤਾ ਜਾਂਦਾ? ਪੰਜਾਬ ਦੀ ਜਨਤਾ ਨੂੰ ਸੋਚਣ ਦੀ ਲੋੜ ਹੈ, ਆਪਣੇ ਕੌਣ ਹੈ ਤੇ ਬਾਹਰ ਕੌਣ ਹੈ। ਕਾਂਗਰਸ ਦੇ ਸਮੇਂ 'ਚ ਦਰਬਾਰ ਸਾਹਿਬ ਦੇ ਅੰਦਰ ਤੁਸੀਂ ਦੇਖੋ, ਇੱਕ ਅੰਦਰ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ, ਉਸ ਬੰਦੇ ਨੂੰ ਤੁਸੀਂ ਦੇਖ ਲਓ, ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਇਹਨਾਂ ਨੇ, ਕਾਂਗਰਸ ਨੇ, ਤੇ ਨਾਲ ਦੇ ਨਾਲ ਉਹਦਾ ਸੰਸਕਾਰ ਕਰਾਤਾ। ਕੋਈ ਉਹਦਾ ਡੀਐਨਏ ਟੈਸਟ ਨਹੀਂ, ਕਿਉਂਕਿ ਉਹ ਦਬਾਉਣਾ ਚਾਹੁੰਦੇ ਸੀ। ਉਵੇਂ ਹੀ ਤੁਸੀਂ ਦੇਖੋ ਪਿਛਲੇ 3.5 ਸਾਲਾਂ 'ਚ ਸੁਲਤਾਨਪੁਰ ਲੋਧੀ ਪੁਲਿਸ ਭੇਜੀ ਬੇਅਦਬੀ ਕੀਤੀ ਹੈ ਝਾੜੂ ਵਾਲੇ ਨੇ। ਮੈਂ ਦੇਖ ਰਿਹਾ ਸੀ ਤਕਰੀਬਨ 100 ਬੇਅਦਬੀਆਂ ਪਿਛਲੇ 5 ਸਾਲਾਂ 'ਚ ਹੋਈਆਂ, ਕਿਸੇ ਤੇ ਕੋਈ ਕਾਰਵਾਈ ਨਹੀਂ। ਤੇ ਦੁੱਖ ਹੁੰਦਾ ਹੈ ਕਿ ਹਲੇ ਵੀ ਉਹ ਸਿਆਸਤ ਕਰ ਰਹੇ, ਹਲੇ ਵੀ ਡਰਾਮਾ ਕਰ ਰਹੇ। ਮੈਂ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਤਾਂ ਜਾਗ ਜਾਈਏ, ਪਛਾਣੀਏ ਆਪਣੇ ਕੌਣ ਹੈ, ਪਰਾਏ ਕੌਣ ਹੈ, ਕਿਵੇਂ ਪੰਜਾਬ ਦੀ ਜਨਤਾ ਦੀ ਭਾਵਨਾ ਨੂੰ ਗੁੰਮਰਾਹ ਕਰਨ ਵਾਸਤੇ ਆ ਜੋ ਦੋਖੀ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਕਿਵੇਂ ਝੂਠ ਬੋਲ ਕੇ ਡਰਾਮਾ ਕਰਕੇ ਸਾਰਾ ਆ ਡਰਾਮਾ ਕੀਤਾ, ਕੱਲੀ ਸੱਤਾ ਲੈਣ ਵਾਸਤੇ, ਸਰਕਾਰ ਬਣਾਉਣ ਵਾਸਤੇ। ਤੇ ਗੁਰੂ ਸਾਹਿਬ ਦੀ, ਪਰਮਾਤਮਾ ਦੀ ਬੇਅਦਬੀ ਤੱਕ ਕਰਨ ਤੇ ਹਟੇ ਨਹੀਂ, ਆਪ ਕਰਾਈਆਂ। ਇਸ ਕਰਕੇ ਮੈਂ ਇੰਨਾ ਕਹਿਣਾ ਚਾਹੁੰਦਾ, ਜੇ ਸੁਪਰੀਮ ਕੋਰਟ ਦੀ ਜਾਂ ਹਾਈ ਕੋਰਟ ਸਿਟਿੰਗ ਜੱਜ ਦੀ ਇਨਕੁਆਇਰੀ ਹੋ ਜੂਗੀ, ਮੈਂ ਤੁਹਾਨੂੰ ਲਿਖ ਕੇ ਦੇ ਸਕਦਾ ਆ ਝਾੜੂ ਵਾਲਿਆਂ ਦਾ ਹੱਥ 100% ਹੋਣਾ ਹੈ ਆ ਬੇਅਦਬੀ ਪੰਜਾਬ ਚ ਕਰਨ ਤੇ। ਸ਼ੁਰੂਆਤ ਚ ਸਾਰਾ ਇਹਨਾਂ ਨੇ ਪ੍ਰੋਗਰਾਮ ਹੋਣਾ ਹੈ, ਕਿਉਂਕਿ ਇਹਨਾਂ ਦੀ ਸੋਚ ਹੈ, ਇਹਨਾਂ ਦੀ ਸੋਚ ਰਹੀ ਹੈ ਕਿ ਕਿਸੇ ਹਾਲਤ 'ਚ ਅਸੀਂ ਸਰਕਾਰ ਬਣਾਉਣੀ ਹੈ ਤੇ ਇਸ ਕਿਸੇ ਹਾਲਤ ਵਾਸਤੇ ਕੁਝ ਵੀ ਕਰ ਸਕਦੇ ਹੈ। ਤੋ ਇਸ ਕਰਕੇ ਜੇ ਆਹ ਨਹੀਂ ਕਰਨਗੇ, ਅਸੀਂ ਵੀ ਹਾਈ ਕੋਰਟ ਨੂੰ ਲਿਖਾਂਗੇ ਕਿ ਇਹ ਸਾਰੇ ਜਿਹੜੀ ਜਿੰਨੀਆਂ ਬੇਅਦਬੀਆਂ ਹੋਈ ਹੈ, ਇੱਕ ਸਪੈਸ਼ਲ ਜੱਜ ਨਿਯੁਕਤ ਕੀਤਾ ਜਾਏ, ਜਿਹੜੇ ਸਾਰੀ ਇਨਕੁਆਇਰੀ ਕੀਤੀ ਜਾਏ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਊਗਾ ਕਿ ਆਹ ਬੇਅਦਬੀਆਂ ਸ਼ੁਰੂਆਤ ਤੇ ਉਹਦੇ ਬਾਅਦ ਜਿਹੜੀ ਫਾਲੋ ਅਪ ਹੋਈਆਂ, ਬੇਅਦਬੀਆਂ ਹੋਈਆਂ, ਇਹਨਾਂ ਮਗਰ ਆ ਦਿੱਲੀ ਵਾਲੀ ਪਾਰਟੀਆਂ ਹੈ, ਕਿਉਂਕਿ ਉਹ ਖੇਤਰੀ ਪਾਰਟੀ ਨੂੰ ਖਤਮ ਕਰਨ ਦੇ ਨਿਸ਼ਾਨਾ ਰੱਖ ਕੇ ਆਹ ਸਭ ਉਹਨਾਂ ਨੇ ਸ਼ੁਰੂ ਕੀਤਾ। ਦੂਜੀ ਗੱਲ ਆ ਜਿਹੜੀ ਤੁਸੀਂ ਜਿਹੜਾ ਮੈਂ ਕੁਝ ਕਿਹਾ, ਆਹ ਪ੍ਰਗਟ ਸਿੰਘ ਦੀ ਵੀਡੀਓ ਹੈ ਜਿਹੜਾ ਤੁਸੀਂ ਪਲੇ ਕਰੋਗੇ।
ਕੀਤੀ। ਪਿਛਲੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ, ਇਹਨੂੰ ਚੱਲਣ ਦਿਓ। ਰਿਐਲਿਟੀ ਇਹ ਆ। ਸਰ ਮੈਂ ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਏ ਆ ਵੀ ਯਾਰ ਸੱਚ ਬੋਲਿਓ। ਬਹੁਤਿਆਂ ਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ। ਪਿਛਲੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ, ਇਹਨੂੰ ਚੱਲਣ ਦਿਓ। ਰਿਐਲਿਟੀ ਇਹ ਆ।
ਆ ਦੂਜੀ ਗੱਲ ਹੁਣ ਆ ਦੇਖੋ ਸੁੱਖੀ ਰੰਧਾਵਾ।
ਵਾਕਿਆ ਹੀ ਬੇਅਦਬੀਆਂ ਦੇ ਉੱਪਰ ਪੋਲਿਟਿਕਸ ਤੇ ਹੋਈ ਹੈ। ਇਹਨੂੰ ਲੌਜੀਕਲ ਐਂਡ ਤੱਕ ਕੋਈ ਵੀ ਲੈ ਕੇ ਜਾਣ ਨੂੰ ਤਿਆਰ ਨਹੀਂ।
Randhawa ਸਾਹਿਬ, SITs ਬਣੀਆਂ।
ਮੇਰਾ ਖਿਆਲ ਹੈ ਕਿ ਜਿਹੜੀ SITs ਬਣੀਆਂ, ਉਹਨਾਂ 'ਚ ਮੈਂ ਵੀ ਕਾਫੀ ਹੱਦ ਤੱਕ ਮੀਟਿੰਗਸ ਵਿੱਚ ਬੈਠਦਾ ਰਿਹਾ। ਉਹ ਕਦੀ ਵੀ ਸੀਰੀਅਸ ਨਹੀਂ ਸੀ ਹੋਈਆਂ।
So these were completely exercises in futility?
Exercise ਸੀਗੀ ਉਹ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣਾ।
ਆ ਮੈਂ ਹੁਣ ਦੋਨਾਂ ਲੀਡਰ ਜਿਹੜੇ ਸੁੱਖੀ ਰੰਧਾਵਾ ਸਾਹਿਬ ਆ ਦੋਨੋਂ ਸਿੱਖ ਪਰਿਵਾਰ ਚ ਇਹਨਾਂ ਨੇ ਜਨਮ ਕੀਤਾ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਤੁਹਾਡੀ ਪਾਰਟੀ 'ਚ, ਉਹਨਾਂ ਦਾ ਨਾਂ ਦੱਸੋ।
ਵਾਕਿਆ ਹੀ ਬੇਅਦਬੀਆਂ ਦੇ ਉੱਪਰ ਪੋਲਿਟਿਕਸ ਤੇ।
ਇਹਨਾਂ ਨੇ ਕਿਹਾ, ਪ੍ਰਗਟ ਸਿੰਘ ਨੇ ਕਿਹਾ, ਮੈਂ ਅਰਦਾਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਸਾਡੀ ਪਾਰਟੀ ਦੇ ਲੀਡਰਾਂ ਨੇ ਸਿਆਸਤ ਕੀਤੀ ਹੈ। ਮੈਂ as party president Akali Dal ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਤੁਹਾਡੀ ਸਰਕਾਰ ਵਿੱਚ ਕਿਹਨੇ ਕਿਹਨੇ ਨਾਂ ਲੈ ਕੇ ਦੱਸੋ ਕਿਹਨੇ ਕਿਹਨੇ ਸਿਆਸਤ ਕੀਤੀ ਹੈ। ਉਵੇਂ ਸੁੱਖੀ ਰੰਧਾਵਾ ਨੂੰ ਨਾਂ ਲੈ ਕੇ ਦੱਸਣ ਦੀ ਲੋੜ ਹੈ ਕਿ ਉਹ ਦੱਸੇ ਕਿਹਨੇ ਕਿਹਨੇ ਕੀਤੀ ਹੈ। ਜੇ ਨਹੀਂ ਦੱਸਦੇ, ਇਹਦਾ ਮਤਲਬ ਉਸ ਹਰਕਤ ਵਿੱਚ ਆਪ ਹਿੱਸੇਦਾਰ ਹੈ।
ਦੇਖੋ, ਮੈਂ ਫਿਰ ਵੀ ਬੇਨਤੀ ਕਰਨਾ ਚਾਹਣਾ, ਬੇਅਦਬੀਆਂ ਉੱਤੇ ਕਿਤੇ ਵੀ ਸਿਆਸਤ ਨਹੀਂ ਹੋਣੀ ਚਾਹੀਦੀ ਹੈ। ਤੇ ਸ਼੍ਰੋਮਣੀ ਅਕਾਲੀ ਦਲ, ਮੈਂ ਐਜ਼ ਪ੍ਰੈਜ਼ੀਡੈਂਟ ਕਹਿ ਰਿਹਾ, ਜ਼ਿੰਦਗੀ ਭਰ ਕਿਤੇ ਵੀ ਸਿਆਸਤ ਅਸੀਂ ਇਹੋ ਜਿਹੇ ਕੰਮ 'ਚ ਨਾ ਕੀਤੀ ਆ, ਨਾ ਕਰਾਂਗੇ। ਅਸੀਂ ਪਹਿਲੇ ਦਿਨ ਤੋਂ ਲੱਗ ਗਏ ਸੀ ਦੁਸ਼ਮਣਾਂ ਨੂੰ, ਦੋਸ਼ੀਆਂ ਨੂੰ ਫੜਨ ਵਾਸਤੇ। ਆ ਇਹਨਾਂ ਨੇ ਰੋਕਿਆ। ਆ ਕੈਪਟਨ ਅਮਰਿੰਦਰ ਸਿੰਘ, ਕਾਂਗਰਸ, ਜਿਹੜੇ ਦਾਦੂਵਾਲ ਵਰਗੇ ਜਾਣ ਕੇ ਆ ਸਾਰੇ, ਉਹਨਾਂ ਨੂੰ ਪਤਾ ਸੀ ਸਾਰੇ ਪੋਲ ਖੁੱਲ ਜਾਣੇ ਆ ਸਾਰੇ, ਕਿ ਸੀਬੀਆਈ ਨੂੰ ਭੇਜ ਦਿਓ, ਕਿ ਇਹਨਾਂ ਤੋਂ ਕੱਢ ਦਿਓ, ਇਹਨਾਂ ਦੇ ਹੱਥੋਂ ਕੱਢ ਦਿਓ। ਸਾਡੇ ਕੋਲੇ ਦੋ ਕੇਸ ਰਹਿ ਗਏ ਸੀ, ਇੱਕ ਮੋਗੇ ਦਾ, ਇੱਕ ਮਲੇਰਕੋਟਲੇ ਵਾਲਾ। ਆ ਜਿਹੜੀ ਮਲੇਰਕੋਟਲੇ ਆ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਆਪਣੇ ਕੋਲੇ ਸੀ, ਦੋਨਾਂ 'ਚ ਅਸੀਂ ਕਨਵਿਕਸ਼ਨ ਕਰਾਤੀ ਹੈ। ਜਿਹੜੇ ਸਾਥੋਂ ਲੈ ਕੇ ਗਏ ਸੀ, ਸਾਰੇ ਕੇਸ ਅੱਜ ਰੁਲ ਰਹੇ ਹੈ ਤੇ ਕੋਈ ਦੋਸ਼ੀ ਸਾਰੇ ਬਾਹਰ ਹੈ। ਅਸਲੀ ਦੋਸ਼ੀਆਂ ਨੂੰ ਫੜਿਆ ਨਹੀਂ, ਕਿਉਂਕਿ ਆ ਸਾਰੀ ਸਿਆਸਤ ਸੀ। ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਫਿਰ ਤੋਂ ਬੇਨਤੀ ਕਰਦਾ ਹਾਂ, ਪਛਾਣੀਏ ਆਪਣੇ ਕੌਣ ਹੈ, ਪਰਾਏ ਕੌਣ ਹੈ। ਜਿਹੜੀ ਪਾਰਟੀਆਂ ਗੁਰੂ ਸਾਹਿਬ ਦੀ ਬੇਅਦਬੀ ਵਾਲੇ ਮੁੱਦੇ ਤੇ ਵੀ ਸਿਆਸਤ ਕਰ ਸਕਦੀਆਂ, ਉਹ ਪਾਰਟੀਆਂ ਨੂੰ ਪਾਰਟੀ ਰਹਿਣ ਦਾ ਕੋਈ ਹੱਕ ਨਹੀਂ।